ਕੈਨੇਡਾ ਦੇ ਪ੍ਰਸਿੱਧ ਕਾਲਜ ਲੈਮਟਨ ਮਿਸੀ ਸਾਗਾ ਵਿਖੇ ਕਾਲਜ ਦੇ ਪ੍ਰਬੰਧਕਾਂ ਤੇ ਡਾਇਰੈਕਟਰਾਂ ਦੀ ਅਗਵਾਈ ਹੇਠ ਵਿਦਿਆਰਥੀਆਂ ਨੂੰ ਵੱਖ-ਵੱਖ ਕੋਰਸਾਂ ਦੇ ਅਧੀਨ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਆਯੋਜਨ ਤਹਿਤ ਵਿਦਿਆ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਡਿਗਰੀਆਂ ਮੁਹੱਈਆ ਕਰਵਾਈਆਂ ਗਈਆਂ। ਇਸ ਪ੍ਰੋਗਰਾਮ ਦੇ ਵਿੱਚ ਵਿਦਿਆਰਥੀਆਂ, ਉਹਨਾਂ ਦੇ ਮਾਤਾ-ਪਿਤਾ ਤੇ ਰਿਸ਼ਤੇਦਾਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਕਾਲਜ ਪ੍ਰਬੰਧਕਾਂ ਤੇ ਡਾਇਰੈਕਟਰ ਵੱਲੋਂ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਦਾਖਲਾ ਪ੍ਰਾਪਤ ਕਰਕੇ ਆਪਣਾ ਕੋਰਸ ਪੂਰਾ ਕਰ ਚੁੱਕੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਇਸ ਮੌਕੇ ਵਿਦਿਆਰਥੀਆਂ ਦੇ ਚਿਹਰਿਆਂ ਤੇ ਇੱਕ ਵਿਸ਼ੇਸ਼ ਰੌਣਕ ਤੇ ਖੁਸ਼ੀ ਦੇਖਣ ਨੂੰ ਮਿਲੀ। ਗੱਲਬਾਤ ਕਰਦੇ ਹੋਏ ਕਾਲਜ ਦੇ ਇੱਕ ਵਿਦਿਆਰਥੀ ਸਨੀਪ ਸੋਮਲ ਨੇ ਕਿਹਾ ਕਿ ਉਹਨਾਂ ਨੂੰ ਆਪਣਾ ਕੋਰਸ ਸਪਲਾਈ ਚੇਨ ਮੈਨੇਜਮੈਂਟ ਵਿੱਚੋਂ ਚੰਗੇ ਨੰਬਰ ਹਾਸਲ ਕਰਨ ਤੇ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋਇਆ ਹੈ। ਉਹਨਾਂ ਕਿਹਾ ਕਿ ਸਾਨੂੰ ਕਿਸੇ ਵੀ ਕੰਮ ਦੀ ਟੈਨਸ਼ਨ ਨਹੀਂ ਲੈਣੀ ਚਾਹੀਦੀ ਤੇ ਸਖਤ ਮਿਹਨਤ ਕਰਕੇ ਆਪਣੇ ਉਦੇਸ਼ ਨੂੰ ਪੂਰਾ ਕਰਨਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ ਕੈਨੇਡਾ ਤੋਂ ਸਾਡੇ ਪੱਤਰਕਾਰ ਮਨਪ੍ਰੀਤ ਸਿੰਘ ਰਾਂਦਿਓ ਦੀ ਇਹ ਵਿਸ਼ੇਸ਼ ਰਿਪੋਰਟ।
ਬੇਟਾ, ਤੁਸੀਂ ਕਿਹੜੇ ਕਾਲਜ ਦੇ ਸਟੂਡੈਂਟ ਹੋ?
ਲੈਮਟਨ ਕਾਲਜ ਮਿਸੀਸਾਗਾ ਜੀ।
ਅੱਜ ਇੱਥੇ ਕੀ ਪ੍ਰੋਗਰਾਮ ਸੀਗਾ?
ਅੱਜ ਉਰੇ ਕਨਵੋਕੇਸ਼ਨ ਸੀਗੀ ਜੀ।
ਕਿਹੜੇ ਤੁਹਾਡੀ ਕਨਵੋਕੇਸ਼ਨ ਦੇ ਵਿੱਚ ਤੁਸੀਂ ਕਿਹੜੀ ਡਿਗਰੀ ਦੇ ਵਿੱਚੋਂ ਆਪਣੀ ਕਨਵੋਕੇਸ਼ਨ ਦੇ ਵਿੱਚ ਸਕਸੈਸਫੁਲ ਰਹੇ ਹੋ?
ਮੇਰੀ ਸਪਲਾਈ ਚੇਨ ਮੈਨੇਜਮੈਂਟ ਸੀਗਾ।
ਤੇ ਇੰਡੀਆ ਤੋਂ ਕਿਹੜਾ ਕੋਰਸ ਕਰਕੇ ਆਏ ਹੋ?
ਮੇਰਾ ਬੀਕਾਮ।
ਤੇ ਅੱਗੇ ਫਿਊਚਰ ਦੇ ਵਿੱਚ ਕੀ ਪਲਾਨ ਆ?
ਅੱਗੇ ਫਿਊਚਰ ਅੱਗੇ ਦੇਖਾਂਗੇ, ਅੱਗੇ ਫਿਊਚਰ ਕੋਈ ਆਈਡੀਆ ਨਹੀਂ ਹੈਗਾ ਹਲੇ।
ਹਾਂ, ਅੱਜ ਤੁਹਾਨੂੰ ਡਿਗਰੀ ਮਿਲੀ ਆ ਹਨਾ, ਤੁਹਾਡੇ ਸਾਥੀਆਂ ਨੂੰ ਵੀ ਡਿਗਰੀ ਮਿਲੀ ਆ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ।
ਤੇ ਅੱਜ ਇਹ ਪ੍ਰੋਗਰਾਮ ਕਿੰਨੇ ਤੋਂ ਕਿੰਨੇ ਵਜੇ ਤੱਕ ਸੀਗਾ ਤੇ ਇਹ ਕਿੱਥੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ?
ਇਹ ਜੀ ਮਿਸੀਸਾਗਾ ਦੇ ਵਿੱਚ ਸੀਗਾ, ਪੈਰਾਮਾਉਂਟ ਫਾਈਨ ਫੂਡ ਲੋਕੇਸ਼ਨ ਸੀਗੀ।
ਇਹ ਕਿਹੜੇ ਕਿਹੜੇ ਕੋਰਸਿਸ ਸੀਗੇ ਜਿਨ੍ਹਾਂ ਦੀ ਡਿਗਰੀਆਂ ਦਿੱਤੀਆਂ ਗਈਆਂ ਨੇ?
ਸਾਰੇ ਸਾਰੇ ਹੀ ਕੋਰਸ ਸੀਗੇ ਕਾਲਜ ਦੇ।
ਲਗਭਗ ਕਿਹੜੇ ਕਿਹੜੇ ਕੋਰਸ ਨੇ ਸਰ?
ਸੀਗੇ I think 10-15 course ਸੀਗੇ, ਹੁਣ ਮੈਨੂੰ ਸਾਰਿਆਂ ਦੇ ਨਾਂ ਤਾਂ ਨਹੀਂ ਚੇਤੇ, ਬਟ 10-15 ਕੋਰਸ ਸੀਗੇ ਸਾਰੇ ਹੀ।
ਤੁਹਾਡਾ ਕੋਰਸ ਕਿਹੜਾ ਸੀਗਾ?
ਮੇਰਾ ਸਪਲਾਈ ਚੇਨ ਮੈਨੇਜਮੈਂਟ।
ਅੱਛਾ, ਕੈਨੇਡਾ ਦੇ ਵਿੱਚ ਤੁਸੀਂ ਕੀ ਮਹਿਸੂਸ ਕਰਦੇ ਹੋ ਜਿਹੜੇ ਸਟੂਡੈਂਟ ਨੇ ਇਹ ਜਿਸ ਤਰ੍ਹਾਂ ਅੱਜ ਕੱਲ ਉਹਨਾਂ ਦੀ ਸਖਤਾਈ ਕੀਤੀ ਹੋਈ ਆ, what do you feel?
No comments. ਸਰਕਾਰ ਉੱਤੇ ਨੋ ਕਮੈਂਟਸ। ਇੱਥੇ ਇਹਨਾਂ ਦਾ ਕੁਝ ਨਹੀਂ ਪਤਾ ਜੀ। ਇੱਥੇ ਇਹਨਾਂ ਦੇ ਦਿਲ ਤੇ ਹੈ, ਕਦੇ ਸਖਤਾਈ ਹਟਾ ਦਿੰਦੇ ਨੇ, ਕਦੇ ਸਖਤਾਈ ਕਰ ਦਿੰਦੇ ਨੇ।
ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆ ਰਹੇ ਨੇ?
ਬੱਚੇ ਕੁਝ ਨਹੀਂ, ਬਸ ਇਹੀ ਆਪਣਾ ਆਓ, ਮਿਹਨਤਾਂ ਕਰੋ, ਲਾਈਫ ਇੰਜੋਏ ਕਰੋ, ਟੈਨਸ਼ਨ ਨਾ ਲਓ ਕਿਸੇ ਚੀਜ਼ ਦੀ, ਸਾਰੀਆਂ ਚੀਜ਼ਾਂ ਹੁੰਦੀਆਂ ਰਹਿਣਗੀਆਂ।